ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ Bharti Singh ਦੀ, ਜਿਨ੍ਹਾਂ ਦਾ ਬਚਪਨ ਜੋ ਆ ਕਾਫੀ ਜ਼ਿਆਦਾ ਗਰੀਬੀ 'ਚ ਬੀਤਿਆ, ਉਹਨਾਂ ਦੀ ਜ਼ਿੰਦਗੀ 'ਚ ਕਾਫੀ ਜ਼ਿਆਦਾ ਸਟਰਗਲ ਰਿਹਾ, ਪਰ ਜੇਕਰ ਅੱਜ ਦੀ ਗੱਲ ਕਰੀਏ ਤੇ ਉਹ ਅੱਜ ਕਾਫੀ ਜ਼ਿਆਦਾ ਸਕਸੈਸਫੁਲ ਜੋ ਆ ਉਹ ਰਹਿ ਚੁੱਕੇ ਨੇ। Bharti Singh ਦੀ ਜੇਕਰ ਗੱਲ ਕਰੀਏ ਤੇ ਉਹਨਾਂ ਨੇ ਆਪਣੀ ਅ, ਜ਼ਿੰਦਗੀ ਦੇ ਵਿੱਚ ਜੋ ਵੀ ਮੁਕਾਮ ਹਾਸਲ ਕੀਤਾ ਹੈ, ਇਸ ਮੁਕਾਮ ਤੇ ਹਾਸਲ ਕਰਨ ਦੇ ਲਈ ਉਹਨਾਂ ਨੂੰ ਕਾਫੀ ਜ਼ਿਆਦਾ ਅ, ਮਿਹਨਤ ਕਰਨੀ ਪਈ ਸੀ, ਬਹੁਤ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਿਆ ਸੀਗਾ ਤੇ ਬਹੁਤ ਗਰੀਬੀ ਦੇ ਵਿੱਚ ਉਹਨਾਂ ਨੂੰ ਜ਼ਿੰਦਗੀ ਕੱਢਣੀ ਪਈ ਸੀ। Bharti Singh ਦਾ ਬਚਪਨ ਬਹੁਤ ਮੁਸ਼ਕਿਲ ਭਰਿਆ ਬੀਤਿਆ। ਜਦੋਂ ਸਿਰਫ ਦੋ ਸਾਲ ਦੀ ਸਨ ਤਾਂ ਉਹਨਾਂ ਦੇ ਪਿਤਾ ਅ, ਦੀ ਜੋ ਸੀ ਡੈਥ ਹੋ ਗਈ ਸੀ, ਜਿਸ ਨਾਲ ਉਹਨਾਂ ਦੀ ਮਾਤਾ ਤੇ ਦੋ ਵੱਡੇ ਭੈਣ ਭਰਾਵਾਂ ਦੇ ਘਰ ਦੀ ਪੂਰੀ ਜ਼ਿੰਮੇਵਾਰੀ ਜੋ ਸੀਗੀ ਉਹਨਾਂ ਦੇ ਉੱਤੇ ਛੱਡ ਦਿੱਤੀ ਗਈ ਸੀ। ਹਾਲਤ ਇੰਨੀ ਭਿਆਨਕ ਸਨ ਕਿ ਉਸ ਦੇ ਸਕੇ ਭੈਣ ਭਰਾ ਨੂੰ ਵੀ ਆਪਣੀ ਪੜ੍ਹਾਈ ਛੱਡ ਕੇ ਇੱਕ ਕੰਬਲ ਫੈਕਟਰੀ ਦੇ ਵਿੱਚ ਕੰਮ ਕਰਨਾ ਪਿਆ। ਇਸ ਦੌਰਾਨ ਉਸ ਦੀ ਮਾਂ ਨੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ, ਛੋਟੀਆਂ-ਮੋਟੀਆਂ ਨੌਕਰੀਆਂ ਕੀਤੀਆਂ। ਭਾਰਤੀ ਨੇ ਕਿਹਾ ਕਿ ਉਹਨਾਂ ਦੇ ਬਚਪਨ ਵਿੱਚ ਅ, ਭੁੱਖਮਰੀ ਦੇ ਦਰਦ ਨੂੰ ਬਹੁਤ ਨੇੜਿਓਂ ਦੇਖਿਆ, ਹਾਲਾਂਕਿ ਉਹਨਾਂ ਡਟ ਕੇ ਕੰਮ ਕੀਤਾ, ਮਿਹਨਤ ਕੀਤੀ ਤੇ ਇਸ ਅ, ਗਰੀਬੀ ਨੂੰ ਜੋ ਆ ਸਕਸੈਸ ਦੇ ਵਿੱਚ ਬਦਲ ਦਿੱਤਾ। ਤਾਂ ਦੱਸ ਦਈਏ ਕਿ Bharti Singh ਦਾ ਆਪਣਾ ਪਹਿਲਾ ਵੱਡਾ ਬ੍ਰੇਕ ਕਾਲਜ ਦੇ ਦਿਨਾਂ ਦੌਰਾਨ ਪੰਜਾਬ ਵਿੱਚ ਥੀਏਟਰ ਅਤੇ ਕਾਮੇਡੀ ਸ਼ੋਅ ਕਰਦੇ ਹੋਏ ਮਿਲਿਆ। ਇੱਥੇ ਹੀ ਉਹਨਾਂ ਨੂੰ ਕਾਮੇਡੀ ਸਰਕਸ ਲਈ ਆਡੀਸ਼ਨ ਲਈ ਫੋਨ ਆਇਆ। ਅੰਮ੍ਰਿਤਸਰ ਆਡੀਸ਼ਨ ਤੋਂ ਬਾਅਦ ਉਹਨਾਂ ਦੀ ਕਿਸਮਤ ਬਦਲ ਗਈ ਜਦੋਂ ਉਹ ਬੰਬੇ ਦੇ ਵਿੱਚ ਪਹੁੰਚੇ। ਟੀਵੀ ਦੇ ਕਾਮੇਡੀ ਸ਼ੋਅ ਦੇ ਵਿੱਚ ਲਗਾਤਾਰ ਉਹਨਾਂ ਨੂੰ ਕੰਮ ਮਿਲਿਆ। ਉਹਨਾਂ ਦਾ ਕਿਰਦਾਰ ਲਾਲੀ ਜੋ ਸੀਗਾ ਹਰ ਘਰ ਦੇ ਵਿੱਚ ਮਸ਼ਹੂਰ ਹੋਇਆ। ਇਸ ਤੋਂ ਬਾਅਦ ਉਹਨਾਂ ਨੇ ਝਲਕ ਦਿਖਲਾ ਜਾ ਪੰਜ ਦੇ ਵਿੱਚ ਹਿੱਸਾ ਲਿਆ, ਫਿਰ ਡਾਂਸ ਦੀਵਾਨੇ, ਹੁਨਰਬਾਜ਼, ਸਾਰੇਗਾਮਾ ਪਾ, ਲਿਲ ਚੈਂਪੀਅਨ ਵਰਗੇ ਸ਼ੋਜ਼ ਦੇ ਵਿੱਚ ਨਜ਼ਰ ਆਏ ਤੇ ਹੁਣ Bharti Singh laughter chef unlimited entertainment show ਨੂੰ ਹੋਸਟ ਕਰਦੇ ਨੇ। Bharti Singh ਅ, ਸਿਰਫ ਟੈਲੀਵਿਜ਼ਨ ਤੱਕ ਹੀ ਸੀਮਿਤ ਨਹੀਂ ਹੈ, ਉਸ ਦਾ ਆਪਣਾ ਇੱਕ YouTube channel ਹੈ ਜਿਸ ਦਾ ਨਾਮ ਹੈ ਭਾਰਤੀ ਟੀਵੀ ਤੇ ਉਹ ਆਪਣੇ ਪਤੀ ਹਰਸ਼ ਲਿੰਬਾਚੀਆ ਦੇ ਨਾਲ ਲੋਲ ਯਾਨੀ ਕਿ ਲਾਈਫ ਆਫ ਲਿੰਬਾਚੀਆਸ ਚੈਨਲ ਵੀ ਚਲਾਉਂਦੀ ਹੈ। ਇੰਸਟਾਗ੍ਰਾਮ ਦੇ ਉੱਤੇ ਨੌਂ ਮਿਲੀਅਨ ਤੋਂ ਵੱਧ ਉਹਨਾਂ ਦੇ ਫਾਲੋਅਰਸ ਨੇ। ਮੀਡੀਆ ਰਿਪੋਰਟਸ ਦੇ ਅਕੋਰਡਿੰਗ Bharti Singh ਨੂੰ ਲਾਫਟਰ ਸ਼ੈਫ ਸੀਜ਼ਨ ਦੋ ਲਈ ਇੱਕ ਐਪੀਸੋਡ ਦੇ ਲਈ ਹੀ ਦਸ ਤੋਂ ਬਾਰਾਂ ਲੱਖ ਰੁਪਏ ਫੀਸ ਮਿਲਦੀ ਹੈ। ਉਹਨਾਂ ਦੀ ਜੇਕਰ ਟੋਟਲ ਨੈਟਵਰਥ ਦੀ ਗੱਲ ਕੀਤੀ ਜਾਵੇ ਤਾਂ ਕਿਹਾ ਜਾਂਦਾ ਹੈ ਕਿ ਤੀਹ ਕਰੋੜ ਦੇ ਨੇੜੇ ਉਹਨਾਂ ਦੀ ਟੋਟਲ ਨੈਟਵਰਥ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ Bharti Singh ਦੀ, ਜਿਨ੍ਹਾਂ ਦਾ ਬਚਪਨ ਜੋ ਆ ਕਾਫੀ ਜ਼ਿਆਦਾ ਗਰੀਬੀ 'ਚ ਬੀਤਿਆ, ਉਹਨਾਂ ਦੀ ਜ਼ਿੰਦਗੀ 'ਚ ਕਾਫੀ ਜ਼ਿਆਦਾ ਸਟਰਗਲ ਰਿਹਾ, ਪਰ ਜੇਕਰ ਅੱਜ ਦੀ ਗੱਲ ਕਰੀਏ ਤੇ ਉਹ ਅੱਜ ਕਾਫੀ ਜ਼ਿਆਦਾ ਸਕਸੈਸਫੁਲ ਜੋ ਆ ਉਹ ਰਹਿ ਚੁੱਕੇ ਨੇ। Bharti Singh ਦੀ ਜੇਕਰ ਗੱਲ ਕਰੀਏ ਤੇ ਉਹਨਾਂ ਨੇ ਆਪਣੀ ਅ, ਜ਼ਿੰਦਗੀ ਦੇ ਵਿੱਚ ਜੋ ਵੀ ਮੁਕਾਮ ਹਾਸਲ ਕੀਤਾ ਹੈ, ਇਸ ਮੁਕਾਮ ਤੇ ਹਾਸਲ ਕਰਨ ਦੇ ਲਈ ਉਹਨਾਂ ਨੂੰ ਕਾਫੀ ਜ਼ਿਆਦਾ ਅ, ਮਿਹਨਤ ਕਰਨੀ ਪਈ ਸੀ, ਬਹੁਤ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਿਆ ਸੀਗਾ ਤੇ ਬਹੁਤ ਗਰੀਬੀ ਦੇ ਵਿੱਚ ਉਹਨਾਂ ਨੂੰ ਜ਼ਿੰਦਗੀ ਕੱਢਣੀ ਪਈ ਸੀ। Bharti Singh ਦਾ ਬਚਪਨ ਬਹੁਤ ਮੁਸ਼ਕਿਲ ਭਰਿਆ ਬੀਤਿਆ। ਜਦੋਂ ਸਿਰਫ ਦੋ ਸਾਲ ਦੀ ਸਨ ਤਾਂ ਉਹਨਾਂ ਦੇ ਪਿਤਾ ਅ, ਦੀ ਜੋ ਸੀ ਡੈਥ ਹੋ ਗਈ ਸੀ, ਜਿਸ ਨਾਲ ਉਹਨਾਂ ਦੀ ਮਾਤਾ ਤੇ ਦੋ ਵੱਡੇ ਭੈਣ ਭਰਾਵਾਂ ਦੇ ਘਰ ਦੀ ਪੂਰੀ ਜ਼ਿੰਮੇਵਾਰੀ ਜੋ ਸੀਗੀ ਉਹਨਾਂ ਦੇ ਉੱਤੇ ਛੱਡ ਦਿੱਤੀ ਗਈ ਸੀ। ਹਾਲਤ ਇੰਨੀ ਭਿਆਨਕ ਸਨ ਕਿ ਉਸ ਦੇ ਸਕੇ ਭੈਣ ਭਰਾ ਨੂੰ ਵੀ ਆਪਣੀ ਪੜ੍ਹਾਈ ਛੱਡ ਕੇ ਇੱਕ ਕੰਬਲ ਫੈਕਟਰੀ ਦੇ ਵਿੱਚ ਕੰਮ ਕਰਨਾ ਪਿਆ। ਇਸ ਦੌਰਾਨ ਉਸ ਦੀ ਮਾਂ ਨੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ, ਛੋਟੀਆਂ-ਮੋਟੀਆਂ ਨੌਕਰੀਆਂ ਕੀਤੀਆਂ। ਭਾਰਤੀ ਨੇ ਕਿਹਾ ਕਿ ਉਹਨਾਂ ਦੇ ਬਚਪਨ ਵਿੱਚ ਅ, ਭੁੱਖਮਰੀ ਦੇ ਦਰਦ ਨੂੰ ਬਹੁਤ ਨੇੜਿਓਂ ਦੇਖਿਆ, ਹਾਲਾਂਕਿ ਉਹਨਾਂ ਡਟ ਕੇ ਕੰਮ ਕੀਤਾ, ਮਿਹਨਤ ਕੀਤੀ ਤੇ ਇਸ ਅ, ਗਰੀਬੀ ਨੂੰ ਜੋ ਆ ਸਕਸੈਸ ਦੇ ਵਿੱਚ ਬਦਲ ਦਿੱਤਾ। ਤਾਂ ਦੱਸ ਦਈਏ ਕਿ Bharti Singh ਦਾ ਆਪਣਾ ਪਹਿਲਾ ਵੱਡਾ ਬ੍ਰੇਕ ਕਾਲਜ ਦੇ ਦਿਨਾਂ ਦੌਰਾਨ ਪੰਜਾਬ ਵਿੱਚ ਥੀਏਟਰ ਅਤੇ ਕਾਮੇਡੀ ਸ਼ੋਅ ਕਰਦੇ ਹੋਏ ਮਿਲਿਆ। ਇੱਥੇ ਹੀ ਉਹਨਾਂ ਨੂੰ ਕਾਮੇਡੀ ਸਰਕਸ ਲਈ ਆਡੀਸ਼ਨ ਲਈ ਫੋਨ ਆਇਆ। ਅੰਮ੍ਰਿਤਸਰ ਆਡੀਸ਼ਨ ਤੋਂ ਬਾਅਦ ਉਹਨਾਂ ਦੀ ਕਿਸਮਤ ਬਦਲ ਗਈ ਜਦੋਂ ਉਹ ਬੰਬੇ ਦੇ ਵਿੱਚ ਪਹੁੰਚੇ। ਟੀਵੀ ਦੇ ਕਾਮੇਡੀ ਸ਼ੋਅ ਦੇ ਵਿੱਚ ਲਗਾਤਾਰ ਉਹਨਾਂ ਨੂੰ ਕੰਮ ਮਿਲਿਆ। ਉਹਨਾਂ ਦਾ ਕਿਰਦਾਰ ਲਾਲੀ ਜੋ ਸੀਗਾ ਹਰ ਘਰ ਦੇ ਵਿੱਚ ਮਸ਼ਹੂਰ ਹੋਇਆ। ਇਸ ਤੋਂ ਬਾਅਦ ਉਹਨਾਂ ਨੇ ਝਲਕ ਦਿਖਲਾ ਜਾ ਪੰਜ ਦੇ ਵਿੱਚ ਹਿੱਸਾ ਲਿਆ, ਫਿਰ ਡਾਂਸ ਦੀਵਾਨੇ, ਹੁਨਰਬਾਜ਼, ਸਾਰੇਗਾਮਾ ਪਾ, ਲਿਲ ਚੈਂਪੀਅਨ ਵਰਗੇ ਸ਼ੋਜ਼ ਦੇ ਵਿੱਚ ਨਜ਼ਰ ਆਏ ਤੇ ਹੁਣ Bharti Singh laughter chef unlimited entertainment show ਨੂੰ ਹੋਸਟ ਕਰਦੇ ਨੇ। Bharti Singh ਅ, ਸਿਰਫ ਟੈਲੀਵਿਜ਼ਨ ਤੱਕ ਹੀ ਸੀਮਿਤ ਨਹੀਂ ਹੈ, ਉਸ ਦਾ ਆਪਣਾ ਇੱਕ YouTube channel ਹੈ ਜਿਸ ਦਾ ਨਾਮ ਹੈ ਭਾਰਤੀ ਟੀਵੀ ਤੇ ਉਹ ਆਪਣੇ ਪਤੀ ਹਰਸ਼ ਲਿੰਬਾਚੀਆ ਦੇ ਨਾਲ ਲੋਲ ਯਾਨੀ ਕਿ ਲਾਈਫ ਆਫ ਲਿੰਬਾਚੀਅਸ ਚੈਨਲ ਵੀ ਚਲਾਉਂਦੀ ਹੈ। ਇੰਸਟਾਗ੍ਰਾਮ ਦੇ ਉੱਤੇ ਨੌਂ ਮਿਲੀਅਨ ਤੋਂ ਵੱਧ ਉਹਨਾਂ ਦੇ ਫਾਲੋਅਰਸ ਨੇ। ਮੀਡੀਆ ਰਿਪੋਰਟਸ ਦੇ ਅਕੋਰਡਿੰਗ Bharti Singh ਨੂੰ ਲਾਫਟਰ ਸ਼ੈਫ ਸੀਜ਼ਨ ਦੋ ਲਈ ਇੱਕ ਐਪੀਸੋਡ ਦੇ ਲਈ ਹੀ ਦਸ ਤੋਂ ਬਾਰਾਂ ਲੱਖ ਰੁਪਏ ਫੀਸ ਮਿਲਦੀ ਹੈ। ਉਹਨਾਂ ਦੀ ਜੇਕਰ ਟੋਟਲ ਨੈਟਵਰਥ ਦੀ ਗੱਲ ਕੀਤੀ ਜਾਵੇ ਤਾਂ ਕਿਹਾ ਜਾਂਦਾ ਹੈ ਕਿ ਤੀਹ ਕਰੋੜ ਦੇ ਨੇੜੇ ਉਹਨਾਂ ਦੀ ਟੋਟਲ ਨੈਟਵਰਥ ਹੈ।